ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਪੰਤਾਲੀ ਬਿਕਰਮੀ ਨੂੰ ਭੰਗਾਣੀ ਦੀ ਜੰਗ ਜਿੱਤਣ ਪਿੱਛੋਂ ਵਾਪਸ ਪਾਉਂਟਾ ਸਾਹਿਬ ਆਏ। ਇਸ ਜਗ੍ਹਾ ਤੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਨੂੰ ਜਾਣ ਸਮੇਂ ਕਪਾਲ ਮੋਚਨ ਸਢੌਰੇ ਵੱਲ ਜਾਂਦਿਆਂ ਰਸਤੇ ਵਿੱਚ ਲਾਹੜਪੁਰ, ਰਾਣੀ ਦਾ ਰਾਏਪੁਰ, ਨਾਡਾ ਸਾਹਿਬ, ਮਨੀ ਮਾਜਰਾ। ਇੱਥੋਂ ਅੱਗੇ ਸੰਮਤ ਸਤਾਰਾਂ ਸੌ ਪੰਤਾਲੀ ਬਿਕਰਮੀ ਮੱਘਰ ਵਦੀ ਇਕਾਦਸ਼ੀ ਦਿਨ ਨੂੰ ਗੁਰੂ ਜੀ ਨੇ ਢਕੌਲੀ ਪਿੰਡ ਦੇ ਬਾਹਰ ਜੰਗਲ ਵਿੱਚ ਉਤਾਰਾ ਕੀਤਾ। ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਢਕੌਲੀ ਪਿੰਡ ਦੇ ਚੌਧਰੀ ਈਸਰ ਦਾਸ ਨੂੰ ਗੁਰੂ ਸਾਹਿਬ ਨੇ ਆਉਣ ਦਾ ਪਤਾ ਲੱਗਿਆ ਤਾਂ ਸਾਰੀ ਸੰਗਤ ਨੂੰ ਆਪਣੇ ਨਾਲ ਲੈ ਕੇ ਦਰਸ਼ਨ ਕਰਨ ਲਈ ਆਇਆ। ਹਜ਼ੂਰ ਦੇ ਚਰਨਾਂ ਵਿੱਚ ਮੱਥਾ ਟੇਕਿਆ, ਯਥਾਸ਼ਕਤ ਭੇਟਾਵਾਂ ਅਰਪਣ ਕੀਤੀਆਂ। ਚੌਧਰੀ ਨੇ ਬਹੁਤ ਨਿਮਰਤਾ ਹਲੀਮੀ ਵਿੱਚ ਆ ਕੇ ਗਲ ਵਿੱਚ ਪੱਲੂ ਪਾ ਕੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਿਵਾਜ ਜੀਓ, ਆਪ ਜੀ ਦੇ ਚਰਨਾਂ ਵਿੱਚ ਸਾਰੀ ਸੰਗਤ ਵੱਲੋਂ ਅਰਜ਼ ਕਰ ਰਿਹਾ ਕਿ ਲੋਕਾਂ ਨੂੰ ਪਾਣੀ ਦੀ ਘਾਟ ਦਾ ਬੜਾ ਦੁੱਖ ਹੈ। ਆਪਣੀ ਲੋੜ ਦਾ ਪਾਣੀ ਸੁਖਨਾ ਨਦੀ ਤੋਂ ਲਿਆ ਕੇ ਵਰਤਦੇ ਹਨ। ਆਪ ਜੀ ਕਿਰਪਾ ਕਰਕੇ ਪਾਣੀ ਦੀ ਬਖਸ਼ਿਸ਼ ਕਰੋ ਜੀ। ਗੁਰੂ ਜੀ ਨੇ ਆਪਣੇ ਸੱਜੇ ਹੱਥ ਵਿੱਚ ਨੇਜਾ ਪਕੜਿਆ ਤੇ ਸੁਭਾਵਿਕ ਉੱਠ ਕੇ ਕਿਹਾ, ਭਾਈ, ਗੁਰੂ ਨਾਨਕ ਦਾ ਘਰ ਸਭ ਤੋਂ ਵੱਡਾ ਦਾਤਾਂ ਦਾ ਘਰ ਹੈ। ਪਾਣੀ ਦੀ ਕਿਹੜੀ ਗੱਲ ਹੈ ਜੋ ਇਸ ਘਰ ਤੋਂ ਪ੍ਰਾਪਤ ਨਾ ਹੋਵੇ। ਗੁਰੂ ਜੀ ਨੇ ਅਚਾਨਕ ਇੱਕ ਜਗ੍ਹਾ ਤੇ ਠਹਿਰ ਕੇ ਹੱਥਲੇ ਬਰਛੇ ਨੂੰ ਜ਼ੋਰ ਨਾਲ ਜ਼ਮੀਨ ਵਿੱਚ ਗੱਡ ਦਿੱਤਾ। ਜਦ ਉਹ ਬਾਹਰ ਕੱਢਿਆ ਤਾਂ ਅਤਿ ਨਿਰਮਲ ਜਲ ਦੀ ਸੁੰਦਰ ਧਾਰਾ ਵਹਿ ਤੁਰੀ। ਪਾਣੀ ਨਿਕਲਦਾ ਵੇਖ ਸਭ ਸੰਗਤਾਂ ਹੈਰਾਨ ਰਹਿ ਗਈਆਂ ਤੇ ਸਭ ਸੰਗਤਾਂ ਨੇ ਮੁਖ ਵਿੱਚੋਂ ਧੰਨ ਗੁਰੂ ਜੀ ਰਸ ਭਿੰਨੀ ਧੁਨ ਪੈਦਾ ਹੋਈ। ਗੁਰੂ ਜੀ ਨੇ ਕੁਝ ਮਾਇਆ ਈਸ਼ਰ ਦਾਸ ਨੂੰ ਦੇ ਕੇ ਕਿਹਾ ਕਿ ਇਸ ਸਥਾਨ ਨੂੰ ਪੱਕਾ ਕਰਾਉਣਾ ਤਾਂ ਕਿ ਸੰਗਤਾਂ ਇਹ ਨਿਰਮਲ ਜਲ ਦੀ ਵਰਤੋਂ ਕਰ ਸਕਣ। ਇਸ ਪਵਿੱਤਰ ਸਥਾਨ ਬਾਉਲੀ ਸਾਹਿਬ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਕਾਸ਼ ਸਥਾਨ ਦੇ ਪਿੱਛੇ ਅੱਜ ਵੀ ਮੌਜੂਦ ਹੈ, ਜਿਸ ਤੋਂ ਸੰਗਤਾਂ ਹਰ ਰੋਜ਼ ਅਤੇ ਮੱਸਿਆ ਦੇ ਪਵਿੱਤਰ ਦਿਹਾੜੇ ਤੇ ਨਿਰਮਲ ਜਲ ਛਕ ਕੇ ਤੇ ਇਸ਼ਨਾਨ ਕਰਕੇ ਆਪਣੇ ਦੁੱਖਾਂ ਤੋਂ ਨਿਵਰਤ ਹੋ ਕੇ ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੀਆਂ ਹਨ। ਗੁਰੂ ਜੀ ਦੇ ਕੋਲ ਢਕੌਲੀ ਦਾ ਤਰਖਾਣ ਸਿੱਖ ਕਿਰਪਾ ਰਾਮ ਆਪਣੀ ਪਤਨੀ ਸਮੇਤ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤੇ ਸ਼ਰਧਾ ਨਾਲ ਦੋਨਾਂ ਨੇ ਮੱਥਾ ਟੇਕਿਆ ਅਤੇ ਯਥਾਸ਼ਕਤ ਭੇਟਾਵਾਂ ਹਾਜ਼ਰ ਕੀਤੀਆਂ। ਗੁਰੂ ਜੀ ਉਸ ਦੇ ਦਿਲ ਦੀ ਹਾਲਤ ਜਾਣ ਗਏ ਤੇ ਸੁਭਾਵਿਕ ਹੀ ਕਹਿਣ ਲੱਗੇ ਕਿ ਕਿਰਪਾ ਰਾਮ, ਕਿਵੇਂ ਆਉਣਾ ਹੋਇਆ? ਕਿਰਪਾ ਰਾਮ ਸਾਰੀ ਸੰਗਤ ਬੈਠੀ ਦੇਖ ਕੇ ਦਿਲ ਦੀ ਅਸਲ ਗੱਲ ਕਹਿ ਨਾ ਸਕਿਆ।
ਤੋਂ ਕਿਹਾ, ਆਪ ਜੀ ਦੇ ਦਰਸ਼ਨ ਲਈ ਆਏ ਹਾਂ। ਇਸ ਦੇ ਪਾਸ ਬੈਠੀ ਇਸ ਦੀ ਪਤਨੀ, ਜਿਸ ਦਾ ਨਾਮ ਦੈਸਾਂ ਸੀ, ਉਸ ਨੇ ਹੌਲੀ ਜਿਹੀ ਆਵਾਜ਼ ਨਾਲ ਕਿਹਾ, ਸੱਚੇ ਪਾਤਸ਼ਾਹ ਜੀ, ਸਾਡੇ ਘਰ ਬੱਚੇ ਦੇ ਜਨਮ ਉਪਰੰਤ ਅੱਠ ਦਿਨ ਜਾਂ ਅੱਠ ਮਹੀਨੇ ਬਾਅਦ ਮੌਤ ਹੋ ਜਾਂਦੀ ਹੈ। ਆਪ ਮਿਹਰ ਦੇ ਸਾਈਂ ਹੋ, ਕਿਰਪਾ ਕਰਕੇ ਇਸ ਦੁੱਖ ਦੀ ਨਿਵਰਤੀ ਕਰੋ ਜੀ। ਗੁਰੂ ਜੀ ਨੇ ਇਸ ਜੋੜੇ ਦਾ ਦੁੱਖ ਸੁਣ ਕੇ ਫੁਰਮਾਨ ਕੀਤਾ ਕਿ ਇਕਾਦਸ਼ੀ ਜਾਂ ਅਮਾਵਸ ਵਾਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਦੋਵੇਂ ਜੀਆਂ ਨੇ ਨਿਕਲਦੇ ਹੋਏ ਇਸ ਪਵਿੱਤਰ ਜਲ ਵਿੱਚ ਡੁਬਕੀ ਲਗਾ ਕੇ ਸਣੇ ਕੇਸੀ ਇਸ਼ਨਾਨ ਕਰਨਾ ਹੈ, ਸਾਰੇ ਹੀ ਦੁੱਖ ਰੋਗ ਦੂਰ ਹੋ ਜਾਣਗੇ। ਇਹਨਾਂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਇਸ ਦੁੱਖ ਤੋਂ ਛੁਟਕਾਰਾ ਪਾਇਆ। ਚੌਧਰੀ ਈਸਰ ਦਾਸ ਅਤੇ ਕਿਰਪਾ ਰਾਮ ਸਮੇਤ ਸਾਰੀ ਸੰਗਤ ਨੇ ਗੁਰੂ ਜੀ ਤੋਂ ਵਰੋਸਾਈ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਉਪਰੰਤ ਗੁਰੂ ਜੀ ਨੇ ਅਗਲੇ ਪੜਾਅ ਪਿੰਡ ਲੋਹਗੜ੍ਹ ਵਿੱਚੋਂ ਹੁੰਦੇ ਹੋਏ ਪਿੰਡ ਨਾਢੇ ਵੱਲ ਨੂੰ ਕੂਚ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।